ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ 5 ਕਲਪਾਰੂਆ ਪਰਸਾਦ ਬੰਦਨਾ ਹਰ ਬੰਦਨਾ ਗੋਣਾ ਗਾਓ ਗੋਪਾਲ ਰਾਏ ਬੰਦਨਾ ਹਰ ਬੰਦਨਾ ਤੇ ਭਗ ਪੈਤੇ ਗੁਰੂ ਦੇਵਾ ਕੋਟ ਪ੍ਰਾਦ ਮਿਟੇ ਹਰ ਸੇਵਾ ਚਰਨ ਕਬਲ ਜਾ ਕਾ ਮਨ ਰਪੈ ਸੋਗ ਅਗਨ ਇਸ ਜਗ ਦਾ ਬਿਆਪੈ ਸਾਗਰ ਧਰਿਆ ਸਾਧੂ ਸੰਗੇ ਨਿਰਭਉ ਨਾਮੋ ਜਪੋ ਹਰ ਰਹੁਗੇ ਪਰਤਨ 도ਖ ਕਿਛ ਪਾਪ ਨ ਫਿੜੇ ਜਮ ਜਨਤਾ ਤ੍ਰਿਸ਼ਨਾ ਅਗਨ ਨੂੰ ਪ੍ਰਭ ਆਪ बुझਾਈ ਨਾਨਕ ਉਦਰੇ ਪ੍ਰਭ ਸਰਨਾਈ ਤ੍ਰਿਸ਼ਨਾ ਅਗਨ ਨੂੰ ਪ੍ਰਭ ਆਪ बुझਾਈ ਨਾਨਕ ਉਦਰੇ ਪ੍ਰਭ ਸਰਨਾਈ wahid ka falsafa wahid ki fateh